ਨੱਚ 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 ਨੀ ਸਪੇਰਿਆਂ ਤੋਂ ਬਚ।
ਮੈਂ ਕਿਹਾ ਨੱਚ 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 ਨੀ ਸਪੇਰਿਆਂ ਤੋਂ ਬਚ।
ਨਾਗ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ।
ਨਾਗ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ।
ਨੀ ਮੁੰਡਾ ਗੋਰਾ ਰੰਗ ਦੇਖ ਕੇ।
ਮੁੰਡਾ ਗੋਰਾ ਰੰਗ ਦੇਖ ਕੇ। ਨੀ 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 ਮੁੰਡਾ ਗੋਰਾ ਰੰਗ ਦੇਖ ਕੇ।
ਭਾਬੀ ਤੇ ਨਨਾਣ ਨੱਚੀਆਂ।
ਨੀ ਭਾਬੀ ਤੇ ਨਨਾਣ ਨੱਚੀਆਂ।
ਬੱਲੇ ਬੱਲੇ ਨੀ ਭਾਬੀ ਤੇ ਨਨਾਣ ਨੱਚੀਆਂ।
ਬੱਲੇ ਬੱਲੇ ਨੀ ਭਾਬੀ ਤੇ ਨਨਾਣ ਨੱਚੀਆਂ।
ਧੂੜਾਂ ਉੱਡ ਕੇ,
ਧੂੜਾਂ ਉੱਡ ਕੇ,
ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ।
ਭਾਬੀ ਤੇ ਨਨਾਣ ਨੱਚੀਆਂ।
ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ।
ਭਾਬੀ ਤੇ ਨਨਾਣ ਨੱਚੀਆਂ।
ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ।
ਭਾਬੀ ਤੇ ਨਨਾਣ ਨੱਚੀਆਂ।
ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ।
ਭਾਬੀ ਤੇ ਨਨਾਣ ਨੱਚੀਆਂ।
ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ।
ਭਾਬੀ ਤੇ ਨਨਾਣ ਨੱਚੀਆਂ।
ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ।
ਭਾਬੀ ਤੇ ਨਨਾਣ ਨੱਚੀਆਂ।
ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ।
ਭਾਬੀ ਤੇ ਨਨਾਣ ਨੱਚੀਆਂ।
ਨੀ ਉੱਚੇ ਟਿੱਬੇ ਮੈਂ ਚਰਖਾ ਡਾਹਿਆ।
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 ਚਰਖਾ ਕਰਦਾ ਕੂੰ ਨੀ ਕੂੰ।
ਚਰਖਾ ਕਰਦਾ ਕੂੰ ਨੀ ਕੂੰ।
ਤੂੰ ਮੇਰੀ ਨਣਦੇ ਬੜੀ ਮਜਾਜਣ।
ਤੂੰ ਨੀ ਤੂੰ।
ਤੂੰ ਮੇਰੀ ਨਣਦੇ ਬੜੀ ਮਜਾਜਣ, ਤੂੰ ਨੀ ਤੂੰ। ਤੂੰ ਮੇਰੀ ਬੜੀ ਮਜਾਜਣ, ਤੂੰ ਨੀ ਤੂੰ। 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 ਬੱਗੀ ਬੱਗੀ ਕਣਕ ਦੀ।
ਦੁਆਬੇ
ਮੈਂ ਕਿਹਾ ਬੱਗੀ ਬੱਗੀ ਕਣਕ
ਦੁਆਬੇ ਦੀ।
ਜਿਹੜੀ ਗਿੱਧਾ ਨਾ ਪਾਵੇ ਰੰਨ
ਬਾਬੇ ਦੀ।
ਜਿਹੜੀ ਗਿੱਧਾ ਨਾ ਪਾਵੇ ਰੰਨ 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 ਜਿਹੜੀ ਗਿੱਧਾ।
ਬਾਬੇ ਦੀ। ਬਾਬੇ ਦੀ। ਬਾਬੇ ਦੀ। ਬਾਬੇ ਦੀ। ਬਾਬੇ ਦੀ। ਬਾਬੇ ਦੀ। ਬਾਬੇ ਦੀ।
ਰੰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਵੇ ਰੰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਵੇ ਰੰਨ ਬਾਬੇ ਦੀ, ਜਿਹੜੀ ਗਿੱਧਾ ਨਾ ਪਾਵੇ ਰੰਨ ਬਾਬੇ ਦੀ।
ਵੇ ਗੁਲਜ਼ਾਰੀ, ਵੇ ਗੁਲਜ਼ਾਰੀ, ਕੁੜੇ ਸਾਡਾ ਗੁਲਜ਼ਾਰੀ ਨਹੀਂ ਦੇਖਿਆ?
ਆ ਭਾਬੀ।
ਤੇਰੇ ਘਰ ਨੂੰ ਆਉਂਦਾ ਤਾਂ ਤੂੰ ਰੋਟੀਆਂ ਪਕਾਉਣੀਆਂ, ਤਾਜ਼ੀਆਂ ਖਿਲਾਉਣੀਆਂ ਉਹਨੂੰ। ਵੇ ਗੁਲਜ਼ਾਰੀ, ਉਹਨੂੰ ਆਪ ਨਹੀਂ ਪਤਾ ਵੀ ਮਾਈਕ ਫੜਨਾ।
ਨੀ ਬਲਬੀਰ ਕੁੜੇ, ਨੀ ਬਟਾਲੇ ਵਿੱਚ ਤੀਆਂ ਲੱਗੀਆਂ ਨੇ, ਉਹ ਤਾਂ ਉੱਧਰ ਨੂੰ ਜਾਂਦਾ ਸੀਗਾ।
ਹਾਂ। ਅੱਛਾ, ਬਟਾਲੇ ਨੂੰ ਤੁਰਿਆ ਜਾਂਦਾ ਤਾਂ ਬੂਕੜੇ ਉਹਦੇ ਕੋਲ ਤਾਂ ਕਿਰਾਇਆ ਵੀ ਨਹੀਂ ਤਾਂ। ਹਾਏ ਹਾਏ, ਤੂੰ ਉੱਥੇ ਕੀ ਧੱਕੇ ਖਾਂਦੀ ਤੀ?
ਨੀ ਮੈਂ ਤਾਂ ਚੌਂਕ ਵਿੱਚ ਦੇਖਿਆ ਜਾਂਦਾ ਹਾਂ।
ਚੌਕ ਸਿਟੀ ਲਈ ਖੜੀ ਤੀ।
ਨੀ ਮੈਂ ਵੀ ਜਾਂਦੀ ਸੀ ਤੀਆਂ ਦੇਖਣੇ।
ਅੱਛਾ, ਤੂੰ ਤੀਆਂ ਤੇ ਗਈ ਤੀ।
ਮੈਂ ਕਿਹਾ ਗੁਲਜ਼ਾਰੀ ਮੈਨੂੰ ਵੀ ਲੈ ਚੱਲ।
ਵੇ ਗੁਲਜ਼ਾਰੀ, ਆਟਾ ਜਣਾ ਕੜ ਘੁੱਲੂ ਜਿਹਾ ਫਿਰਦਾ।
ਨੀ ਹਾਂ ਭਾਬੀ। ਨੀ ਭਾਬੀ, ਕੀ ਗੱਲ ਹੋ ਗਈ, ਰੌਲਾ ਪਾਈ ਫਿਰਦੀ ਆ?
ਵੇ ਮੈਂ ਤੈਨੂੰ ਇੱਕ ਕੰਮ ਕਿਹਾ ਤੀ।
ਨੀ ਕਿਹੜਾ ਭਾਬੀ ਕੰਮ?
ਵੇ ਮੈਂ ਕਿਹਾ ਤੀ ਮੇਰੀ ਭੇਡਾਂ ਮੋੜ ਲਿਆ।
ਭੇਡਾਂ ਮੋੜ ਲਿਆ?
ਹਾਂ, ਜਾ ਮੇਰਾ ਪੁੱਤ ਬਣ ਕੇ ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ
ਅੱਛਾ, ਮੈਂ
ਦੂਰ ਗਈਆਂ, ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ
ਮੋੜੀ।
ਗੁਲਜ਼ਾਰੀ ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ ਗੁਲਜ਼ਾਰੀ
ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ।
ਵੇ ਤੂੰ ਤਾਂ ਓਕਣੇ ਭੇਡੂ ਜਿਹਾ ਤੁਰਿਆ ਆਉਣਾ, ਭੇਡਾਂ ਕਿੱਥੇ ਨੇ?
ਮੇਰੀ ਭਾਬੀ ਗੱਲ ਸੁਣ ਪਹਿਲਾਂ, ਮੈਂ ਨੀ ਤੇਰੀਆਂ ਭੇਡਾਂ ਭੂਡਾਂ ਮੋੜਦਾ।
ਸੁਣਾ ਦੇ। ਵੇ ਕਾਹਤੇ ਨਹੀਂ ਮੋੜਦਾ?
ਭਾਬੀ।
ਵੇ ਮੈਂ ਤੈਨੂੰ ਖੀਰ ਕਰਕੇ ਦਊਂਗੀ ਤੀਆਂ ਦੇ ਦਿਨ ਨੂੰ।
ਨਹੀਂ ਭਾਬੀ, ਮੈਂ ਖੀਰ ਨਹੀਂ ਖਾਣੀ।
ਵੇ ਮੈਂ ਤੈਨੂੰ ਪੂੜੇ ਪਕਾ ਕੇ ਦਊਂਗੀ।
ਨਹੀਂ ਭਾਬੀ, ਮੈਂ ਪੂੜੇ ਨਹੀਂ ਖਾਣੇ।
ਵਿਆਹ ਦੇਖ ਤਾਂ ਐਮਐਲਏ ਸਾਹਿਬ ਦੇ ਮੂਹਰੇ ਪਤੌੜ ਪਏ ਨੇ, ਚੱਕ ਕੇ ਲਿਆ ਦੂੰ ਚੋਰੀ ਚੋਰੀ।
ਨਹੀਂ ਭਾਬੀ, ਮੈਂ ਪਤੌੜ ਵੀ ਨਹੀਂ ਖਾਣੇ।
ਜਾ ਮੇਰੇ ਵੀਰ, ਮੇਰੇ ਲਾਡਲਾ ਦਿਓਰ। ਵੇ ਭੇਡਾਂ ਤਾਂ ਬਾਹਲੀ ਦੂਰ, ਆਹ ਦੇਖ ਲਾ, ਉਹ ਲੈ ਜੂਗੀ ਭੇਡਾਂ।
ਹਾਂ। ਨਹੀਂ ਭਾਬੀ, ਮੈਂ
ਹੋ ਮੋੜੀ ਮੋੜੀ ਵੇ ਗੁਲਜ਼ਾਰੀ
ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ, ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ ਦੂਰ ਗਈਆਂ।
ਭੇਡਾਂ ਬਾਹਲੀ ਦੂਰ ਲੰਘ ਗਈਆਂ।
ਆਹੋ।
ਸਾਡੇ ਜਿਹੜੇ ਚੀਫ ਗੈਸਟ ਸਾਹਿਬ ਨੇ, ਉਹਨਾਂ ਨੇ ਜਾਣਾ ਹੈ, ਉਹਨਾਂ ਨੂੰ ਕਾਹਲੀ ਹੈ। ਚੀਫ ਗੈਸਟ ਸਾਹਿਬ ਨੂੰ ਕਾਹਲੀ ਹੁੰਦੀ ਹੈ, ਉਹਨਾਂ ਨੇ ਕਈ ਜਗ੍ਹਾ ਜਾ ਕੇ ਚੀਫ ਗੈਸਟ ਹੀ ਕਰਨੀ ਹੁੰਦੀ ਹੈ। ਚੀਫ ਗੈਸਟ ਸਾਹਿਬ ਸਾਡੇ ਮੁੱਖ ਮਹਿਮਾਨ ਸ਼੍ਰੀਮਤੀ ਸੁਹਿੰਦਰ ਕੌਰ ਜੀ, ਇਹ ਕਹਿੰਦੇ ਸਾਨੂੰ ਬਾਹਲੀ ਕਾਹਲੀ ਹੈ, ਨੱਚ ਕੇ ਤਾਂ ਦਿਖਾਇਆ ਨਹੀਂ, ਕੋਈ ਸਟੇਜ ਤੇ ਤਾਂ ਆ ਜਾਓ, ਸਾਡੇ ਨਾਲ ਆ ਜਾਓ। ਨੀ ਚਿੱਟੀ ਕੁੜਤੀ ਲਾਲ ਦੁਪੱਟਾ,
ਚਿੱਟੀ ਕੁੜਤੀ ਲਾਲ ਦੁਪੱਟਾ,
ਚਿੱਟੀ ਕੁੜਤੀ ਲਾਲ ਦੁਪੱਟਾ,
ਨੀ ਚਿੱਟੀ ਕੁੜਤੀ ਲਾਲ ਦੁਪੱਟਾ,
ਚਿੱਟੀ ਕੁੜਤੀ ਲਾਲ ਦੁਪੱਟਾ,
ਚਿੱਟੀ ਕੁੜਤੀ ਲਾਲ ਦੁਪੱਟਾ।
ਉੱਤੇ ਆ ਜਾਓ ਜੀ। Welcome on the stage. ਸਾਡੇ ਮੁੱਖ ਮਹਿਮਾਨ ਸਾਹਿਬਾ ਸਾਡੇ ਦਰਮਿਆਨ। ਤੀਆਂ ਦਾ ਪੇੜਾ ਖੁੱਲਾ ਡੁੱਲਾ, ਬੀਬੀਆਂ ਭੈਣਾਂ ਦਾ ਮੌਕਾ ਹੈ। ਜਿਹੜੀਆਂ ਬੈਠੀਆਂ ਨੇ, ਬੈਠੀਆਂ ਦੇ ਟੁੱਟ ਜਾਣ ਗੋਡੇ, ਖੜੀਆਂ ਦਾ ਰੱਬ ਰਾਖਾ। ਨੀ ਚਿੱਟੀ ਕੁੜਤੀ ਲਾਲ ਦੁਪੱਟਾ,
ਚਿੱਟੀ ਕੁੜਤੀ ਲਾਲ ਦੁਪੱਟਾ,
ਚਿੱਟੀ ਕੁੜਤੀ ਲਾਲ ਦੁਪੱਟਾ,
ਨੀ ਚਿੱਟੀ ਕੁੜਤੀ ਲਾਲ ਦੁਪੱਟਾ,
ਸੋਹਣਾ ਰੂਪ ਸਜਾਇਆ, ਨੀ ਵਿੱਚ ਤੀਆਂ ਦੇ,
ਸੋਹਣਾ ਰੂਪ ਸਜਾਇਆ, ਨੀ ਵਿੱਚ ਤੀਆਂ ਦੇ,
ਬੀਬੀ ਨੇ, ਬੀਬੀ ਨੇ, ਬੀਬੀ ਨੇ ਭੜਥੂ ਪਾਇਆ,
ਨੀ ਵਿੱਚ ਤੀਆਂ ਦੇ,
ਬੀਬੀ ਨੇ ਭਰਤੂ ਪਾਇਆ, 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 ਬੀਬੀ ਨੇ ਭਰਤੂ ਪਾਇਆ।
ਨੀ ਵਿੱਚ ਤੀਆਂ ਦੇ,
ਤੇਰੀ ਜੀਵੇ ਬੱਚਿਆਂ ਦੀ ਜੋੜੀ,
ਨੀ ਤੇਰੀ ਜੀਵੇ ਬੱਚਿਆਂ ਦੀ ਜੋੜੀ,
ਤੀਆਂ ਨੀ ਲਵਾਉਣ ਵਾਲੀਏ,
ਤੇਰੀ ਜੀਵੇ ਬੱਚਿਆਂ ਦੀ ਜੋੜੀ, ਤੀਆਂ ਨੀ ਲਵਾਉਣ ਵਾਲੀਏ,
ਤੇਰੀ ਜੀਵੇ ਬੱਚਿਆਂ ਦੀ ਜੋੜੀ,
ਤੀਆਂ ਨੀ ਲਵਾਉਣ ਵਾਲੀਏ,
ਤੇਰੀ ਜੀਵੇ ਬੱਚਿਆਂ ਦੀ ਜੋੜੀ,
ਤੀਆਂ ਨੀ ਲਵਾਉਣ ਵਾਲੀਏ।
ਹੁਣ ਮੁੱਖ ਮਹਿਮਾਨ ਸਾਹਿਬਾ ਦਾ ਸਨਮਾਨ ਤੇ ਇਹਨਾਂ ਨੂੰ ਇਸ ਆਰਗੇਨਾਈਜ਼ਿੰਗ ਕਮੇਟੀ ਵੱਲੋਂ ਟੋਕਨ ਆਫ ਲਵ।
ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀਮਤੀ ਸੁਹਿੰਦਰ ਕੌਰ, ਧਰਮ ਪਤਨੀ ਸਰਦਾਰ ਹਰਭਜਨ ਸਿੰਘ ਈਟੀਓ, ਕੈਬਨਿਟ ਮੰਤਰੀ ਪੰਜਾਬ, ਤੀਆਂ ਸ਼ਹਿਰ ਬਟਾਲੇ ਦੀਆਂ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਮੈਮ ਟਾਈਮ ਕੱਢਣ ਦੇ ਲਈ। ਸਾਰੀ ਆਡੀਅੰਸ ਦੇ ਵੱਲੋਂ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਰੌਣਕ ਇੱਕ ਇੱਕ 11 ਹੁੰਦੇ, ਬੂੰਦ ਬੂੰਦ ਨਾਲ ਸਾਗਰ ਭਰਦਾ, ਹਰ ਕਿਸੇ ਦੀ ਸ਼ਮੂਲੀਅਤ ਬਹੁਤ ਜ਼ਰੂਰੀ। ਸਨਮਾਨ ਕਰ ਰਹੇ ਨੇ ਪ੍ਰਧਾਨ ਰਾਜਵੀਰ ਕੌਰ ਕਲਸੀ, ਇਸਤਰੀ ਚੇਤਨਾ ਸੁਸਾਇਟੀ, ਸ਼੍ਰੀਮਤੀ ਰਾਜਵੀਰ ਕੌਰ ਕਲਸੀ। ਬਹੁਤ ਸ਼ੁਕਰੀਆ ਸ਼੍ਰੀਮਤੀ ਸੁਹਿੰਦਰ ਕੌਰ ਜੀ, ਤੀਆਂ ਸ਼ਹਿਰ ਬਟਾਲੇ ਦੀਆਂ ਦੇ ਵਿੱਚ ਆਪਣਾ ਕੀਮਤੀ ਵਕਤ ਕੱਢਣ ਦੇ ਲਈ ਤੁਸੀਂ ਸਾਡੇ ਵਿਚਕਾਰ ਪਹੁੰਚੇ, ਇਸ ਤੀਆਂ ਦੀ ਰੌਣਕ ਨੂੰ ਵਧਾਇਆ, ਆਪਣਾ ਆਸ਼ੀਰਵਾਦ ਦਿੱਤਾ ਤੇ ਸਾਡੇ ਸਾਰਿਆਂ ਦੇ ਚਿਹਰੇ ਤੇ ਮੁਸਕਰਾਹਟ ਆਈ। ਤੁਹਾਡੇ ਆਉਣ ਦੇ ਨਾਲ ਰੌਣਕਾਂ ਵਧੀਆਂ। ਤਾੜੀਆਂ ਮਾਰਨ ਦੇ ਲਈ ਸ਼ੁਕਰੀਆ ਟੀਮ ਬੀ। ਮੈਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਹੀ ਦੋਨੋਂ ਕੁਰਸੀਆਂ ਨੂੰ ਟੀਮ ਏ ਟੀਮ ਵਿੱਚ ਵੰਡ ਦਿੱਤਾ ਸੀ।
مائیک میں دوبارہ نور زہرہ ٹیم دے حوالے کر رہی ہاں۔
آ جا پتر۔ ہتھ ٹٹ گئے گدھا نہیں او پیندا۔
ہੱਥ ਟੁੱਟ ਗਏ ਗਿੱਧਾ ਨਹੀਂ ਓ ਪੈਂਦਾ। ਟੁੱਟ ਗਏ ਗਿੱਧਾ ਨਹੀਂ ਓ ਪੈਂਦਾ। ਰੋਗ ਸਾਰਾ ਬੀਬੀਆਂ ਦਾ। ਹੱਥ ਟੁੱਟ ਗਏ ਗਿੱਧਾ ਨਹੀਂ ਓ ਪੈਂਦਾ। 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 ਹੱਥ ਟੁੱਟ ਗਏ ਗਿੱਧਾ ਨਹੀਂ ਓ ਪੈਂਦਾ।
ਹਾਣੋ ਹਾਣ ਖੜੋਤਾ।
ਮੈਂ ਕਿਹਾ ਹਾਣੋ ਹਾਣ ਖੜੋਤਾ।
ਹਾਣੋ ਹਾਣ ਖਲੋਤਾ, ਖੁੱਲ੍ਹ ਕੇ ਨੱਚ ਲਓ ਨੀ।
ਹਾਣੋ ਹਾਣ ਖਲੋਤਾ। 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 ਹਾਣੋ ਹਾਣ ਖਲੋਤਾ।
ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਲਿਆਈ।
ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਲਿਆਈ। ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਲਿਆਈ। ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਲਿਆਈ।
ਟੁੱਟੀ ਜਿਹੀ ਕੜਾਹੀ ਇੱਕ ਸੱਸ ਦੀ ਹੈ।
ਨੀ ਟੁੱਟੀ ਜਿਹੀ ਕੜਾਹੀ ਇੱਕ ਸੱਸ ਦੀ ਆ।
ਆਹ ਤੇ ਜਾਮਣੀ ਸੂਟ ਪਾ ਕੇ ਆਈ ਹੈ ਸੱਸ ਮੇਰੀ, ਦੇਖ ਤਾਂ ਸਹੀ। ਟੁੱਟੀ ਜਿਹੀ ਕੜਾਹੀ ਮੇਰੀ ਸੱਸ ਦੀ ਹੈ।
ਟੁੱਟੀ ਜਿਹੀ ਕੜਾਹੀ ਮੇਰੀ ਸੱਸ ਦੀ ਆ।
ਨੀ ਜਦੋਂ ਲੜਦੀ,
ਨੀ ਜਦੋਂ ਲੜਦੀ,
ਨੀ ਜਦੋਂ ਲੜਦੀ ਤਾਂ ਘਰ ਘਰ
ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। ਹੇਠ ਪਰੋਟੀ ਪੀਂਘਾਂ ਪਾਈਆਂ। ਹੇਠ ਪਰੋਟੀ ਪੀਂਘਾਂ ਪਾਈਆਂ। ਹੇਠ ਪਰੋਟੀ ਪੀਂਘਾਂ ਪਾਈਆਂ। ਹੇਠ ਪਰੋਟੀ ਪੀਂਘਾਂ ਪਾਈਆਂ। ਦੋ ਮੁਟਿਆਰਾਂ ਝੂਟਣ ਆਈਆਂ। ਮੁਟਿਆਰਾਂ ਝੂਟਣ ਆਈਆਂ। ਦੋ ਮੁਟਿਆਰਾਂ ਝੂਟਣ ਆਈਆਂ। ਦੋ ਮੁਟਿਆਰਾਂ ਝੂਟਣ ਆਈਆਂ। ਨੀ ਇੱਕ ਦੂਜੀ ਨੂੰ ਕਹਿੰਦੀ ਆ।
ਇੱਕ ਦੂਜੀ ਨੂੰ ਕਹਿੰਦੀ ਆ,
ਇੱਕ ਦੂਜੀ ਨੂੰ ਕਹਿੰਦੀ ਆ,
ਇੱਕ ਦੂਜੀ ਨੂੰ ਕਹਿੰਦੀ ਆ,
ਆ ਜਾ ਨੱਚ ਨਣਦ,
ਨੱਚ ਨਣਦ,
ਆ ਜਾ ਨੱਚ ਨਣਦ,
ਆ ਜਾ ਨੱਚ ਨਣਦ।
ਤੀਆਂ ਵਿੱਚ ਝੁਰਮਟ ਪੈਂਦੀ ਆ,
ਆ ਜਾ ਨੱਚ ਨਣਦ, ਤੀਆਂ ਵਿੱਚ ਝੁਰਮਟ ਪੈਂਦੀ ਆ। ਆ ਜਾ ਨੱਚ ਨਣਦ, ਤੀਆਂ ਵਿੱਚ ਝੁਰਮਟ ਪੈਂਦੀ ਆ।
ਆ ਜਾ ਨੱਚ ਨਣਦ,
ਤੀਆਂ ਵਿੱਚ ਝੁਰਮਟ ਪੈਂਦੀ ਆ।
ਆ ਜਾ ਨੱਚ ਨਣਦ,
ਤੀਆਂ ਵਿੱਚ ਝੁਰਮਟ ਪੈਂਦੀ ਆ।
ਆ ਜਾ ਨੱਚ ਨਣਦ,
ਤੀਆਂ ਵਿੱਚ ਝੁਰਮਟ ਪੈਂਦੀ ਆ।
ਆ ਜਾ ਨੱਚ ਨਣਦ,
ਤੀਆਂ ਵਿੱਚ ਝੁਰਮਟ ਪੈਂਦੀ ਆ।
ਆ ਜਾ ਨੱਚ ਨਣਦ,
ਤੀਆਂ ਵਿੱਚ ਝੁਰਮਟ ਪੈਂਦੀ ਆ।
ਆ ਜਾ ਨੱਚ ਨਣਦ।
ਮੇਖਾਂ ਮੇਖਾਂ ਮੇਖਾਂ।
ਮੈਂ ਕਿਹਾ ਮੇਖਾਂ ਮੇਖਾਂ ਮੇਖਾਂ।
ਹੁਣ ਤੁਹਾਡੀ ਵਾਰੀ ਹੈ। ਮੈਂ ਕਿਹਾ ਮੇਖਾਂ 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 ਨੀ ਬੁੜੀਆਂ ਤਰਸਦੀਆਂ।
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 ਕਿਹੜੇ ਬੁੜੇ ਵੱਲ ਵੇਖਾਂ
ਬੁੜੀਆਂ ਤਰਸਦੀਆਂ। ਕਿਹੜੇ ਬੁੜੇ ਵੱਲ ਵੇਖਾਂ ਬੁੜੀਆਂ ਤਰਸਦੀਆਂ।
ਕਿਹੜੇ ਬੁੜੇ ਵੱਲ ਵੇਖਾਂ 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 ਕਿਹੜੇ ਬੁੜੇ ਵੱਲ ਵੇਖਾਂ
ਬੁੜੀਆਂ ਤਰਸਦੀਆਂ। ਬੁੜੀਆਂ ਤਰਸਦੀਆਂ। ਬੁੜੀਆਂ ਤਰਸਦੀਆਂ। ਬੁੜੀਆਂ ਤਰਸਦੀਆਂ। ਬੁੜੀਆਂ ਤਰਸਦੀਆਂ। ਬੁੜੀਆਂ ਤਰਸਦੀਆਂ।
ਤਿੰਨ ਦਿਨ ਹੋ ਗਏ ਗੱਡੀ ਆਈ ਨੂੰ,
ਤਿੰਨ ਦਿਨ ਹੋ ਗਏ ਗੱਡੀ ਆਈ ਨੂੰ,
ਚੌਥੇ ਨੂੰ ਮੈਂ ਜਾਣਾ ਨੀ, ਕੁੜੀਆਂ ਤਾਂ ਮੇਰੇ ਮਹਿੰਦੀ ਲਾਵਣ।
ਕੁੜੀਆਂ ਤਾਂ ਮੇਰੇ ਮਹਿੰਦੀ ਲਾਵਣ।
ਮੈਂ ਮਹਿੰਦੀ ਨਾ ਕਵਲੀਨ ਕਵਲੀਨ। ਕੁੜੀਆਂ ਤਾਂ ਮੇਰੇ ਮਹਿੰਦੀ ਲਾਵਣ,
ਕੁੜੀਆਂ ਤਾਂ ਮੇਰੇ ਮਹਿੰਦੀ ਲਾਵਣ।
ਮੈਂ ਮਹਿੰਦੀ ਨਾ ਲਾਵਾਂ ਨੀ, ਸੁੱਤੀ ਪਈ ਦੇ ਮਹਿੰਦੀ ਲਾਤੀ।
ਸੁੱਤੀ ਪਈ ਦੇ ਮਹਿੰਦੀ ਲਾਤੀ।
ਕੌਲਿਆਂ ਨਾਲ ਕਸਾਵਾਂ ਚੂਰੀ ਮਿੱਤਰਾਂ ਦੀ,
ਓ ਚੂਰੀ ਮਿੱਤਰਾਂ ਦੀ,
ਨਿੰਨ ਕਾਲਜੇ ਖਾਵਾਂ
ਚੂਰੀ ਮਿੱਤਰਾਂ ਦੀ, ਨਿੰਨ ਕਾਲਜੇ ਖਾਵਾਂ ਚੂਰੀ ਮਿੱਤਰਾਂ ਦੀ, ਨਿੰਨ ਕਾਲਜੇ ਖਾਵਾਂ ਚੂਰੀ ਮਿੱਤਰਾਂ ਦੀ, ਨਿੰਨ ਕਾਲਜੇ ਖਾਵਾਂ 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 ਚੂਰੀ ਮਿੱਤਰਾਂ ਦੀ।
ਚੂਰੀ ਮਿੱਤਰਾਂ ਦੀ, ਚੂਰੀ ਮਿੱਤਰਾਂ ਦੀ, ਚੂਰੀ ਮਿੱਤਰਾਂ ਦੀ, ਚੂਰੀ ਮਿੱਤਰਾਂ ਦੀ, ਚੂਰੀ ਮਿੱਤਰਾਂ ਦੀ,
ਅਰਬੇ ਬਾਬਲਾ ਅਰਬੇ,
ਮੈਂ ਕਿਹਾ ਅਰਬੇ ਬਾਬਲਾ ਅਰਬੇ,
ਮੇਰਾ ਮਾਝੇ ਸਾਕ ਨਾ ਕਰਵੇ,
ਮੇਰੇ ਮਾਝੇ ਸਾਕ ਨਾ ਕਰਵੇ।
ਵੇ ਮਾਝੇ ਦੇ ਜੱਟ ਬੁਰੇ ਸੁਣੀ ਦੇ,
ਮਾਝੇ ਦੇ ਜੱਟ ਬੁਰੇ ਸੁਣੀ ਦੇ,
ਮੱਝੀਆਂ ਨੂੰ ਪਾਉਂਦੇ ਖਲ ਵੇ, ਵੇ ਖਲ ਤਾਂ ਮੈਥੋਂ ਕੁੱਟੀ ਨਾ ਜਾਵੇ,
ਖਲ ਤਾਂ ਮੈਥੋਂ ਕੁੱਟੀ ਨਾ ਜਾਵੇ,
ਖਲ ਤਾਂ ਮੈਥੋਂ ਕੁੱਟੀ ਨਾ ਜਾਵੇ,
ਖਲ ਤਾਂ ਮੈਥੋਂ ਕੁੱਟੀ ਨਾ ਜਾਵੇ।
ਉੱਤੋਂ ਲੈਂਦੇ ਫੜ ਵੇ,
ਮੈਂ ਕਿਹਾ ਗੁੱਤੋਂ ਲੈਂਦੇ ਫੜ ਵੇ।
ਮੇਰਾ ਨਰਮ ਕਾਲਜਾ ਹਾਏ, ਬੋਤਲ ਵਰਗਾ ਗਲ ਵੇ,
ਮੇਰਾ ਨਰਮ ਕਾਲਜਾ ਹੋਏ, ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ
ਵੇ ਮੇਰਾ ਉੱਡੇ ਡੋਰੀਆ, ਮਹਿਲਾਂ ਵਾਲੇ ਘਰ ਵੇ,
ਵੇ ਮੇਰਾ ਉੱਡੇ ਡੋਰੀਆ, ਮਹਿਲਾਂ ਵਾਲੇ ਘਰ ਵੇ, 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 ਮਹਿਲਾਂ ਵਾਲੇ ਘਰ ਵੇ।
ਤੁਣ ਵੇ ਤੁਣ ਵੇ ਤੁਣ ਵੇ,
ਮੈਂ ਕਿਹਾ ਤੁਣ ਵੇ ਤੁਣ ਵੇ ਤੁਣ ਵੇ,
ਮੈਂ ਕਿਹਾ ਤੁਣ ਵੇ ਤੁਣ ਵੇ ਤੁਣ ਵੇ,
ਮੈਂ ਕਿਹਾ ਤੁਣ ਵੇ ਤੁਣ ਵੇ ਤੁਣ ਵੇ।
ਮੇਰੇ ਝਾਂਜਰ ਦਾ ਛਣਕਾਟਾ,
ਦਾ ਛਣਕਾਟਾ,
ਮੇਰੇ ਝਾਂਜਰ ਦਾ ਛਣਕਾਟਾ,
ਝਾਂਜਰ ਦਾ ਛਣਕਾਟਾ,
ਓ ਨੇੜੇ ਬਹਿ ਕੇ ਸੁਣ ਵੇ,
ਝਾਂਜਰ ਦਾ ਛਣਕਾਟਾ,
ਓ ਨੇੜੇ ਬਹਿ ਕੇ ਸੁਣ ਵੇ,
ਝਾਂਜਰ ਦਾ ਛਣਕਾਟਾ,
ਓ ਨੇੜੇ ਬਹਿ ਕੇ ਸੁਣ ਵੇ,
ਝਾਂਜਰ ਦਾ ਛਣਕਾਟਾ,
ਓ ਨੇੜੇ ਬਹਿ ਕੇ ਸੁਣ ਵੇ,
ਝਾਂਜਰ ਦਾ ਛਣਕਾਟਾ,
ਓ ਨੇੜੇ ਬਹਿ ਕੇ ਸੁਣ ਵੇ।
ਉਹ ਲੜੀਆਂ ਉੱਚੀ ਉੱਚੀ,
ਉਹ ਲੜੀਆਂ ਉੱਚੀ ਉੱਚੀ,
ਨੀ ਉਹ ਲੜੀਆਂ ਉੱਚੀ ਉੱਚੀ,
ਨੀ ਉਹ ਲੜੀਆਂ ਉੱਚੀ ਉੱਚੀ,
ਨੀ ਫਿਰ ਹੋਈਆਂ ਗੁੱਤਮ ਗੁੱਤੀ,
ਨੀ ਫਿਰ ਹੋਈਆਂ ਗੁੱਤਮ ਗੁੱਤੀ।
ਹਾਏ ਹਾਏ ਮੈਂ ਮਾੜੀ ਤੇਰੀ ਮਾਂ ਤਕੜੀ,
ਮੈਂ ਮਾੜੀ ਤੇਰੀ ਮਾਂ ਤਕੜੀ,
ਮੈਂ ਬੜਾ ਛਡਾਇਆ ਛੱਡਦੀ ਨਾ,
ਮੈਂ ਬੜਾ ਛਡਾਇਆ ਛੱਡਦੀ ਨਾ,
ਮੈਂ ਬੜਾ ਛਡਾਇਆ ਛੱਡਦੀ ਨਾ,
ਮੈਂ ਬੜਾ ਛਡਾਇਆ ਛੱਡਦੀ ਨਾ।
ਛਡਾ ਲੈ ਵੇ ਛਡਾ ਲੈ ਵੇ ਛਡਾ ਲੈ,
ਛਡਾ ਲੈ ਵੇ ਛਡਾ ਲੈ ਵੇ ਛਡਾ ਲੈ,
ਛਡਾ ਲੈ ਬੇਬੇ ਤੋਂ,
ਛਡਾ ਲੈ ਬੇਬੇ ਤੋਂ, ਲੜਦੀ ਨਾ।
ਹਾੜਾ ਮੈਂ ਮੁੜ ਕੇ
ਛਡਾ ਲੈ ਬੇਬੇ ਤੋਂ,
ਹਾੜਾ ਮੈਂ ਮੁੜ ਕੇ ਲੜਦੀ ਨਾ,
ਛਡਾ ਲੈ ਬੇਬੇ ਤੋਂ,
ਹਾੜਾ ਮੈਂ ਮੁੜ ਕੇ ਲੜਦੀ ਨਾ,
ਛਡਾ ਲੈ ਬੇਬੇ ਤੋਂ,
ਹਾੜਾ ਮੈਂ ਮੁੜ ਕੇ ਲੜਦੀ ਨਾ,
ਛਡਾ ਲੈ ਬੇਬੇ ਤੋਂ,
ਹਾੜਾ ਮੈਂ ਮੁੜ ਕੇ ਲੜਦੀ ਨਾ,
ਛਡਾ ਲੈ ਬੇਬੇ ਤੋਂ,
ਹਾੜਾ ਮੈਂ ਮੁੜ ਕੇ ਲੜਦੀ ਨਾ,
ਛਡਾ ਲੈ ਬੇਬੇ ਤੋਂ,
ਹਾੜਾ ਮੈਂ ਮੁੜ ਕੇ ਲੜਦੀ ਨਾ,
ਛਡਾ ਲੈ ਬੇਬੇ ਤੋਂ,
ਹਾੜਾ ਮੈਂ ਮੁੜ ਕੇ ਲੜਦੀ ਨਾ।
ਰੋਟੀਆਂ ਪੱਕਣ ਤੇਰੇ ਘਰ,
ਰੋਟੀਆਂ ਪੱਕਣ ਤੇਰੇ ਘਰ,
ਧੂੰਆਂ ਆਵੇ ਮੇਰੇ ਘਰ,
ਨੀ ਧੂੰਆਂ ਆਵੇ ਮੇਰੇ ਘਰ।
ਅਜੇ ਵੀ ਸੌਕਣੇ ਲੜਦੀ ਆਂ,
ਹਜੇ ਸੌਂਕਣੇ ਲੜਦੀ ਆ,
ਨੀ ਲੜ ਲੜ ਗੱਲਾਂ ਕਰਦੀ ਆਂ,
ਨੀ ਲੜ ਲੜ ਗੱਲਾਂ ਕਰਦੀ ਆ,
ਨੀ ਉਹਦੇ ਨਾਲ ਤੂੰ ਲੜਿਆ ਕਰ,
ਨੀ ਉਹਦੇ ਨਾਲ ਤੂੰ ਲੜਿਆ ਕਰ,
ਨੀ ਉਹਦੇ ਬੋਦੇ ਫੜਿਆ ਕਰ,
ਨੀ ਉਹਦੇ ਬੋਦੇ ਫੜਿਆ ਕਰ,
ਨੀ ਜਿਹਨੇ ਤੈਨੂੰ ਵਿਆਹਿਆ ਸੀ,
ਨੀ ਜਿਹਨੇ ਤੈਨੂੰ ਵਿਆਹਿਆ ਸੀ,
ਰੱਤੇ ਡੋਲੇ ਪਾਇਆ ਸੀ,
ਨੀ ਰੱਤੇ ਡੋਲੇ ਪਾਇਆ ਸੀ,
ਰੱਤਾ ਡੋਲਾ ਚੀਕਦਾ,
ਰੱਤਾ ਡੋਲਾ ਚੀਕਦਾ,
ਸੌਕਣ ਨੂੰ ਉਡੀਕਦਾ,
ਸਾਹਮਣੇ ਨੂੰ ਉਡੀਕਦਾ।
ਅੱਡੀਆਂ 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 ਵੇ,
ਮੈਂ ਕਿਹਾ ਅੱਡੀਆਂ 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 ਵੇ, ਅੱਡੀਆਂ ਅੱਡੀਆਂ
ਮੈਂ ਕਿਹਾ ਅੱਡੀਆਂ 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 ਵੇ।
ਹਾਏ ਟੁੱਟ ਪੈਣੇ ਨੇ ਲੜਾ ਕੇ
ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ, ਟੁੱਟ ਪੈਣੇ ਨੇ ਲੜਾ ਕੇ ਛੱਡੀਆਂ ਵੇ।
ਤੀਆਂ ਤੀਜ ਦੀਆਂ,
ਤੀਆਂ ਤੀਜ ਦੀਆਂ,
ਵਰੇ ਦਿਨਾਂ ਨੂੰ ਫੇਰ,
ਤੀਆਂ ਤੀਜ ਦੀਆਂ, ਵਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ, ਵਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ, ਵਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ, ਵਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ, ਵਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ, ਵਰੇ ਦਿਨਾਂ ਨੂੰ ਫੇਰ, ਤੀਆਂ ਤੀਜ ਦੀਆਂ।
ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ,
ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ,
ਭਾਦੋ ਦੇ ਮੁਕਲਾਵੇ ਤੀਆਂ ਤੀਜ ਦੀਆਂ, ਭਾਦੋ ਦੇ ਮੁਕਲਾਵੇ। ਸੱਚ ਦੇ ਬਚਨ ਵਿੱਚ ਢਾਈਆਂ,
ਨੀ ਸੱਚ ਦੇ ਬਚਨ ਵਿੱਚ ਢਾਈਆਂ,
ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ,
ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ।
ਕੁੜੇ ਕਵਲੀਨ ਕਿੱਥੇ ਚਲੀ ਗਈ? ਕਵਲੀਨ, ਅਸੀਂ ਲੱਭੀ ਜਾਂਦੇ ਹਾਂ। ਆ ਜਾਓ, ਆ ਜਾਓ ਤੁਸੀਂ ਤਿੰਨੇ ਜਣੀਆਂ ਉੱਤੇ। ਓ ਬੀਬੀ ਰਾਜਵੀਰ ਕੌਰ ਕਲਸੀ ਚਲੇ ਗਏ, ਆ ਜਾਓ। ਸੱਚ ਦੇ ਬਚਨ ਵਿੱਚ ਢਾਈਆਂ,
ਸੱਚ ਦੇ ਬਚਨ ਵਿੱਚ ਢਾਈਆਂ,
ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ,
ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ,
ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ,
ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ।
ਧੀਆਂ ਖੇਡ ਕੇ ਘਰਾਂ ਨੂੰ
ਆਈਆਂ, ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ, ਧੀਆਂ ਖੇਡ ਕੇ ਘਰਾਂ ਨੂੰ ਆਈਆਂ, ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ, ਧੀਆਂ ਖੇਡ ਕੇ ਘਰਾਂ ਨੂੰ ਆਈਆਂ, ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ, ਧੀਆਂ ਖੇਡ ਕੇ ਘਰਾਂ ਨੂੰ ਆਈਆਂ, ਮਾਪਿਓ ਜੀ ਤੁਹਾਡੇ ਰਾਜ ਦੇ ਥੱਲੇ।
ਊਰੇ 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 ਭਾਗਾਂ
ਦੇ ਉਰੇ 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 ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, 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 ਕਾਰਜ ਹੋ ਗਏ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ। ਅਸੀਂ ਨੱਚ ਚੱਲੀਆਂ, ਅਸੀਂ ਨੱਚ ਚੱਲੀਆਂ, ਜੀ ਨੱਚਾ ਚੱਲੀਆਂ, ਸਾਡੇ ਵਿਹੜੇ ਨੀ ਰੌਣਕਾਂ ਲਾ ਚੱਲੀਆਂ, ਸਾਡੇ ਵਿਹੜੇ ਨੀ ਰੌਣਕਾਂ, ਸਾਡੇ ਵਿਹੜੇ ਨੀ ਰੌਣਕਾਂ ਲਾ ਚੱਲੀਆਂ, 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 ਸਾਡੇ ਵਿਹੜੇ ਨੀ ਰੌਣਕਾਂ ਲਾ ਚੱਲੀਆਂ।
ਇਸ ਦੇ ਨਾਲ ਹੀ ਨੂਰ ਜ਼ੋਰਾ ਟੀਮ ਦੀ ਪਰਫਾਰਮੈਂਸ ਇੱਥੇ ਖਤਮ ਹੁੰਦੀ। ਤੁਸੀਂ ਨਾਲ ਨਾਲ ਤਾੜੀਆਂ ਬਹੁਤ ਮਾਰੀਆਂ, ਪਰ ਇੱਕ ਵਾਰ ਫਿਰ ਤੋਂ ਜ਼ੋਰਦਾਰ ਤਾੜੀਆਂ। ਇਹਨਾਂ ਦੀ ਟੀਮ ਨੂੰ ਬੇਨਤੀ ਹੈ ਕਿ ਮੰਚ ਤੇ ਰੁਕਣ ਤੇ ਬਾਕੀ ਆਪਣੀਆਂ ਧੀਆਂ ਜਿਹੜੀਆਂ ਸਟੇਜ ਖਾਲੀ ਕਰਕੇ ਸਟੇਜ ਤੋਂ ਨੀਚੇ ਆ ਜਾਣ। ਨੂਰ ਜ਼ੋਰਾ ਹੁਣਾਂ ਦੀ ਟੀਮ ਨੂੰ ਬੇਨਤੀ ਹੈ। ਨੂਰ ਜ਼ੋਰਾ ਜੀ, ਜੇ ਆਪਾਂ ਫੋਟੋਗ੍ਰਾਫਸ ਧੀਆਂ ਨੂੰ ਬੇਨਤੀ ਬਾਅਦ 'ਚ ਕਰਾ ਲਈਏ। ਆ ਜਾਓ ਰੀਆ ਆਰਟਿਸਟ ਫਰੋਮ ਅੰਮ੍ਰਿਤਸਰ, ਮੰਚ ਤੇ ਆ ਜਾਓ ਤੁਸੀਂ। ਹਲਕਾ ਜਿਹਾ ਸਟੇਜ ਖਾਲੀ ਹੋ ਲੈਣ ਦਿਓ। ਇਸ ਤੋਂ ਬਾਅਦ ਇੱਕ ਬੱਚੀ ਦੀ ਸਹਿਜਪ੍ਰੀਤ ਕੌਰ ਦੀ ਪਰਫਾਰਮੈਂਸ ਹੈ, ਉਹ ਤਿਆਰ ਰਹੇ। ਸਹਿਜਪ੍ਰੀਤ ਤੋਂ ਬਾਅਦ ਦਮਨਦੀਪ ਦੀ ਪਰਫਾਰਮੈਂਸ ਹੈ, ਉਹ ਤਿਆਰ ਰਹੇ। ਕਿੱਥੇ ਨੇ ਨੂਰ? ਨੂਰ ਜ਼ੋਰਾ ਜੀ, ਤੁਹਾਨੂੰ ਕਿੱਥੇ ਗਈ ਟੀਮ?
ਉਧਰ ਜੀ ਆ ਜਾਓ ਜੀ ਪਲੀਜ਼।
ਨੂਰ ਸਰ ਕਿੱਥੇ ਨੇ? ਸਾਡੇ ਵਿਚਕਾਰ ਨੇ ਰੀਆ artist from Amritsar, Riya and craft organisation exhibition. ਇਹਨਾਂ ਨੇ ਰੱਖੜੀ, ਤੀਆਂ ਦੇ ਤਿਉਹਾਰ ਤੇ ਐਗਜ਼ੀਬਿਸ਼ਨ ਲਗਾਈ ਹੈ ਤੇ ਨਾਲ ਦੇ ਨਾਲ ਇਹਨਾਂ ਨੇ ਹੈਂਡਮੇਡ ਚੀਜ਼ਾਂ ਬਣਾਈਆਂ। ਇਹ ਤੁਹਾਨੂੰ ਆਪਣੇ ਹੱਥ ਦੀਆਂ ਬਣੀਆਂ ਹੋਈਆਂ ਚੀਜ਼ਾਂ ਤੁਹਾਡੀ ਟੀਮ ਨੂੰ ਭੇਂਟ ਕਰਨਾ ਚਾਹੁੰਦੇ ਨੇ।
ਮੈਡਮ ਰਾਜਵੀਰ ਕੌਰ ਕਲਸੀ ਜੀ, ਜੇ ਮੇਰੀ ਆਵਾਜ਼ ਸੁਣਦੇ ਹੋਣ, ਕਵਲੀਨ ਅਨੁਦੀਪ ਕੌਰ, ਉਹ ਬਾਹਰ ਨੇ। ਤੁਸੀਂ ਟੀਮ ਸਾਰੀ ਪਲੀਜ਼ ਜੁਆਇਨ ਕਰੋ। ਇਹਨਾਂ ਨੇ ਹੈਂਡਮੇਡ ਚੀਜ਼ਾਂ, ਹੱਥ ਦੀਆਂ ਆਰਟ ਐਂਡ ਕਰਾਫਟ ਹੈ।